ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਛੋਟਾ ਵੀਰ ਲਾਭ ਸਿੰਘ ਉਗੋਕੇ। ਅੱਜ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨ ਜਾ ਰਹੇ ਹਾਂ, ਬੇਸ਼ੱਕ ਕਹਿਣ ਨੂੰ ਇਹ ਛੋਟੀ ਲੱਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਆ ਜਿਹੜੀ ਬਹੁਤ ਵੱਡੀ ਹੋਣ ਜਾ ਰਹੀ ਆ। ਤੁਸੀਂ ਮੀਡੀਆ 'ਚ, ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਵਾਤਾਵਰਨ ਨੂੰ ਸਾਂਭਣ ਦੇ ਲਈ, ਬਚਾਉਣ ਦੇ ਲਈ ਹਰ ਰੋਜ਼ ਕੋਈ ਨਾ ਕੋਈ ਪੋਸਟਾਂ ਪੈ ਰਹੀਆਂ, ਖਬਰਾਂ ਵੀ ਲੱਗ ਰਹੀਆਂ। ਮੈਂ ਮੇਰੇ ਹਲਕੇ ਭਦੌੜ ਤੋਂ, ਭਦੌੜ ਦੇ ਸਾਰੇ ਪਿੰਡਾਂ ਤੋਂ ਆਉਣ ਵਾਲੇ ਬਰਸਾਤਾਂ ਦੇ ਮੌਸਮ ਦੇ ਵਿੱਚ ਜਦੋਂ ਬੂਟੇ ਲਾਉਣ ਦਾ ਜਿਹੜਾ ਕੰਮ ਆ ਸ਼ੁਰੂ ਹੋਣ ਜਾ ਹੁੰਦਾ ਹੈ, ਤਾਂ ਉਹਦੇ 'ਚ ਅਸੀਂ ਇੱਕ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ। ਆਪਣੇ ਹਲਕੇ ਭਦੌੜ ਦੇ ਹਰ ਇੱਕ ਪਿੰਡ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੀ ਬੂਟੇ ਲਾਉਣ ਦੀ ਪ੍ਰਕਿਰਿਆ ਉਹਨੂੰ ਬਹੁਤ ਜਲਦ ਆਰੰਭਣ ਜਾ ਰਹੇ ਹਾਂ, ਸ਼ੁਰੂ ਕਰਨ ਜਾ ਰਹੇ ਹਾਂ। ਉਹਦੇ ਵਿੱਚ ਸਾਨੂੰ ਤੁਹਾਡਾ ਵੀ ਸਾਰਿਆਂ ਦਾ ਸਾਥ ਚਾਹੀਦਾ। ਅਸੀਂ ਆਪਣੇ ਲੈਵਲ ਤੇ ਵੀ ਹਰ ਇੱਕ ਪਿੰਡ ਦੇ ਵਿੱਚ ਬੂਟੇ ਵੰਡਾਂਗੇ, ਉਹਨਾਂ ਨੂੰ ਸਾਂਭ ਕੇ ਰੱਖਣ ਦੀ ਜਿਹੜੀ ਹੈਗੀ ਸੁਨੇਹਾ ਵੀ ਦੇਵਾਂਗੇ ਲੋਕਾਂ ਨੂੰ। ਤੇ ਜਿਹੜੇ ਹਲਕੇ ਭਦੌੜ ਦੇ ਸਾਥੀ ਆ, ਉਹ ਆਪਣੇ ਲੈਵਲ ਤੇ ਜੇਕਰ ਇਹ ਉਪਰਾਲਾ ਕਰਨਾ ਚਾਹੁੰਦੇ ਆ, ਬੂਟੇ ਲਾਉਂਦੇ ਆ, ਤਾਂ ਅਸੀਂ ਉਹਨਾਂ ਦੀਆਂ ਫੋਟੋਆਂ ਆਪਣੇ ਸੋਸ਼ਲ ਮੀਡੀਆ ਪੇਜਾਂ ਤੇ, Instagram ਤੇ, ਸੋਸ਼ਲ ਮੀਡੀਆ ਤੇ ਸ਼ੇਅਰ ਕਰਾਂਗੇ। ਤੇ ਜਿਹੜਾ ਹਲਕੇ ਭਦੌੜ ਦਾ ਜੇ ਕੋਈ ਸਾਥੀ ਦਸ ਬੂਟੇ ਲਾ ਕੇ ਸਾਨੂੰ ਫੋਟੋ ਭੇਜਦਾ, ਤਾਂ ਸਪੈਸ਼ਲ ਅਸੀਂ ਸਾਰੀ ਟੀਮ ਲੈ ਕੇ ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ ਉਹਨਾਂ ਦੇ ਘਰੇ ਵੀ ਪਹੁੰਚਾਂਗੇ। ਆਓ ਆਪਾਂ ਸਾਰੇ ਰਲ ਮਿਲ ਕੇ ਆਪਣੀ ਇਸ ਧਰਤੀ ਨੂੰ ਬਚਾਉਣ ਦੇ ਲਈ ਇੱਕ ਉਦਮ ਕਰੀਏ, ਬੂਟੇ ਲਗਾਈਏ ਤੇ ਸਭ ਤੋਂ ਵੱਡੀ ਗੱਲ ਕਿ ਆਪਾਂ ਉਹਨਾਂ ਨੂੰ ਸਾਂਭ ਕੇ, ਪਾਲ ਕੇ ਵੱਡਾ ਕਰੀਏ, ਤਾਂ ਕਿ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਛਾਂ ਵੀ ਮਿਲੇ ਤੇ ਆਕਸੀਜਨ ਵੀ ਮਿਲੇ। ਇਸ ਮੁਹਿੰਮ ਦੇ ਵਿੱਚ ਸਾਨੂੰ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ। ਆਓ ਮਿਲ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਭਦੌੜ ਹਲਕੇ ਨੂੰ, ਸਾਰੇ ਪਿੰਡਾਂ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਇਸ ਮੁਹਿੰਮ ਦੇ ਵਿੱਚ ਸਾਥ ਦਈਏ। ਜਿੱਥੇ ਸਾਡੀ ਜ਼ਰੂਰਤ ਹੈ, ਤੁਸੀਂ ਸਾਨੂੰ ਵੀ ਦੱਸ ਸਕਦੇ ਹੋ। ਅਸੀਂ ਆਪਣੇ ਲੈਵਲ ਤੇ ਹਜ਼ਾਰਾਂ ਬੂਟੇ ਜਿਹੜੇ ਲਾਉਣ ਦਾ ਟੀਚਾ ਇਸ ਮਾਨਸੂਨ ਜਿਹੜਾ ਆਊਗਾ ਉਹਦੇ 'ਚ ਉਹਨੂੰ ਪੂਰਾ ਕਰਾਂਗੇ। ਤੇ ਤੁਹਾਡੇ ਤੋਂ ਵੀ ਉਮੀਦ ਰੱਖਦੇ ਹਾਂ ਕਿ ਤੁਸੀਂ ਆਪਣੇ ਪੱਧਰ ਤੇ ਬੂਟੇ ਲਾ ਕੇ ਸਾਨੂੰ ਫੋਟੋਆਂ ਭੇਜੋਗੇ। ਅਸੀਂ ਆਪਣੇ ਸੋਸ਼ਲ ਮੀਡੀਆ ਪੇਜਾਂ ਤੇ ਉਹਨਾਂ ਫੋਟੋਆਂ ਨੂੰ ਸ਼ੇਅਰ ਕਰਕੇ ਤੁਹਾਨੂੰ ਵਧਾਈ ਵੀ ਦੇਵਾਂਗੇ। ਤੇ ਜਿਹੜਾ ਵਿਅਕਤੀ ਦਸ ਬੂਟੇ ਲਾਊਗਾ ਤੇ ਉਹਨੂੰ ਅਸੀਂ ਘਰੇ ਉਹਦੇ ਸਨਮਾਨਿਤ ਕਰਨ ਵੀ ਪਹੁੰਚਾਂਗੇ। ਤੇ ਮੈਨੂੰ ਪੂਰਨ ਉਮੀਦ ਹੈ ਕਿ ਤੁਸੀਂ ਆਪਣੇ ਭਰਾ ਦਾ ਸਾਥ ਦੇਣ ਲਈ, ਹਲਕੇ ਭਦੌੜ ਨੂੰ ਸੋਹਣਾ ਬਣਾਉਣ ਦੇ ਲਈ ਮੇਰਾ ਸਾਥ ਜ਼ਰੂਰ ਦਿਓਗੇ। ਧੰਨਵਾਦ।